ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆ। ਅੱਜ ਵੀ ਕੋਲ 10 ਗਾਵਾਂ ਸੇਲ ਆ ਬਾਈ ਉਹਨਾਂ ਕੋਲ ਜੀ। ਤੇ ਆ ਗਏ ਫੌਜੀ ਸਾਹਿਬ, ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ ਜੀ। ਸਾਰੇ Sandeep dairy farm channel ਵੇਖਣ ਵਾਲੀ ਸਾਧ ਸੰਗਤ ਨੂੰ ਜੀ, ਦੇਸੇ ਵਿਦੇਸ਼ਾਂ 'ਚ ਬੈਠਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ।
ਹੋਰ ਸੰਦੀਪ ਜੀ ਠੀਕ ਠਾਕ?
ਬਾ ਵਧੀਆ ਮੇਰਾ ਜੀ।
ਕਾਇਮ ਸ਼ਾਮ ਮਾਲ ਤੇ ਸੰਦੀਪ ਸਿੰਘ, ਚਲੋ ਮਹਾਰਾਜ ਦੀ ਕਿਰਪਾ, ਕਹਿਣ ਦੀ ਗੱਲ ਨਹੀਂ ਹੈਗੀ।
ਮਾਲ ਵੇਖਿਆ ਜੀ?
ਹੁਣ ਆਪਾਂ ਕੀ ਸਿਫਤ ਕਰੀਏ, ਤੇਰੀ ਸਿਫਤ ਕਰਾਂਗੇ ਤੇ ਤੂੰ ਆਣਾ ਪੰਪ ਦਿੰਦੇ ਫਿਰ।
ਨਹੀਂ ਨਹੀਂ, ਲੋੜ ਹੀ ਨਹੀਂ।
ਮਤਲਬ ਅੱਜ ਇਹੋ ਜਿਹੇ ਹਾਲਾਤ ਨੇ, ਮਹਾਰਾਜ ਦੀ ਕਿਰਪਾ ਵੀ ਮਤਲਬ ਅਸੀਂ ਬਹੁਤ ਸੌਖਾ ਵਪਾਰ ਕਰਤਾ ਤੂੰ, ਤੇਰੀ ਬਦੌਲਤ ਲਾਲਾ ਜਾਂ ਪ੍ਰਮਾਤਮਾ ਨੇ ਤੇਰੇ ਟੱਕਰੇ ਕਰਾਏ।
ਵਧੀਆ।
ਜਿੱਡਾ ਸੌਖਾ ਤੂੰ ਹੀ ਵਪਾਰ ਕਰਾਤਾ ਨਾ ਦੋਵਾਂ ਜਾਣਿਆਂ ਨੇ, ਮੈਂ ਨਹੀਂ ਮੰਨਦਾ ਇੰਨਾ ਸੌਖਾ। ਮਤਲਬ ਡੰਗਰ ਲਿਆ ਕੇ ਉਹਨੂੰ ਵੇਚਣਾ ਬਹੁਤ ਔਖਾ ਹੈ, ਗਾਹਕ ਨਾਲ ਸਿਰ ਖਪਾਈ।
ਹਾਂ ਬਿਲਕੁਲ ਬਿਲਕੁਲ। ਹਾਂ
ਹੁਣ ਆਪਾਂ ਜੋ ਰੇਟ ਪਾਉਂਦੇ, ਚਲੋ ਪਹਿਲੀ ਗੱਲ ਤੇ ਰੇਟ ਜਾਇਜ਼ ਪਾਈਦਾ ਵੀਡੀਓ 'ਚ, ਫਿਰ ਕੋਈ ਘਟਾਉਂਦਾ ਹੀ ਨਹੀਂ, ਕੋਈ ਵਿੱਚੋਂ 1% ਹੁੰਦਾ ਬੰਦਾ, ਚਲੋ ਮੇਰੇ ਵਰਗਾ ਕੋਈ ਵੀ ਮਾਲ ਦਾ ਮੁੱਲ ਹੀ ਲੱਗਣਾ।
ਹਾਂਜੀ। ਨਹੀਂ ਘਟਾਉਣਾ, ਨਹੀਂ ਘਟਾਉਣਾ, ਪਤਾ ਲੱਗ ਹੀ ਜਾਣਾ ਫੌਜੀ ਸਾਹਿਬ ਕਿ ਕੀ ਰੇਟ ਆ। ਇਹ ਇੱਡਾ ਕੋਈ ਹੈ ਨਹੀਂ ਗਾ ਸਰ।
ਹਾਂ, ਬਾਕੀ ਬਹੁਤ ਸੋਹਣਾ ਕੰਮ ਆ ਤੇ ਵੀਰ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਰੇ ਹੀ ਸਾਡੇ ਚੈਨਲ ਵਾਲੇ। ਸੰਦੀਪ ਸਿੰਘ ਬੰਦਾ ਕੋਈ ਨਹੀਂ ਮਾੜਾ, ਕੋਈ ਨਾ ਕੋਈ 19 21 ਵੇਖੋ ਪਿਛਲੇ ਘਰੋਂ ਮਾਲ ਲਿਆ, ਮਾੜੀ ਮੋਟੀ ਕੋਈ ਕਸਰ ਨਿਕਲ ਆਵੇ ਤਾਂ ਥੋੜੀ ਜਿਹੀ ਜਰਿਆ ਕਰੋ, ਕਿਉਂਕਿ ਤੁਸੀਂ ਵੀ ਰਮਾਨ ਨਾਲ ਬਹਿ ਕੇ ਮੰਗਾਈ ਹੈ, ਜੇ ਮਾੜੀ ਮੋਟੀ 19 21 ਨਿਕਲਦੀ ਥੋੜਾ ਜਿਹਾ ਤੁਹਾਨੂੰ ਪਤਾ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਉਹ ਹੋ ਜਾਂਦੇ।
ਤੇ ਬਾਕੀ ਆਪਣੇ ਤੇ ਸਿੱਧੀ ਗੱਲ ਜੇ, ਗੇਟੋਂ ਬਾਹਰ ਦਾ ਲਾਮਾ ਨਹੀਂ ਜੇ ਲੈਣਾ।
ਬਿਲਕੁਲ ਬਿਲਕੁਲ।
ਪਿਛਲੀ ਵਾਰ ਵੀ ਕਹਿ ਦਿੱਤਾ ਜੇ ਕਿਸੇ ਦਾ ਫੋਨ ਨਹੀਂ ਚੁੱਕਣਾ, ਇੱਥੇ ਆ ਜਾਓ, ਆਪਣੀ ਤਸੱਲੀ ਕਰੋ, ਪਾਸ ਕਰੋ। ਜਿਹੜੀ ਆਨਲਾਈਨ ਗਈ ਉਹਦੀ ਜਦੋਂ ਮੁੰਡਾ ਗੱਡੀ ਚੋਂ ਲਾਊਗਾ ਉਹਦੀ ਤਸੱਲੀ ਕਰ ਲਓ, ਉਸ ਤੋਂ ਬਾਅਦ ਕੋਈ ਖਤਮ ਕਹਾਣੀ।
ਆ ਬਸ ਕਰ ਚਲੋ ਆ ਜਾਓ।
ਬਾਕੀ ਸੰਦੀਪ ਸਿੰਘ ਮਾਲ ਸਾਫ ਸੁਥਰਾ ਲਿਆ।
ਹਾਂਜੀ
ਪਿਛਲੀ ਵਾਰੀ ਬੰਦੇ ਆਂਦੇ ਫੌਜੀ ਨੇ ਐਨਕਾਂ ਪੋਲੀਓ ਵਾਲੀਆਂ ਲਈਆਂ, ਪਤਾ ਨਹੀਂ ਚਲੋ ਵੇਖਦੇ ਉਹ ਵੀ ਗਈਆਂ। ਇੱਕ ਨੇ ਕਮੈਂਟ ਕੀਤਾ ਅੱਜ ਵੀ ਫੌਜੀ ਦੇ ਪੋਲੀਓ ਜਿਹੇ ਵਾਲੀਆਂ, ਤੇ ਫਿਰ ਮੈਂ ਡਰਦੇ ਨੇ ਅੱਜ ਚੰਗੀਆਂ ਲਈਆਂ, ਪੈਸੇ ਤੇ ਮੈਂ 2 ਰੁਪਈਏ ਵੱਧ ਖਰਚੇ।
ਹਾਂਜੀ। ਕੋਈ ਗੱਲ ਲਓ ਜੀ।
ਇਹ ਅੱਜ ਹੀ ਸੂਈ ਵੱਛੀ ਸੰਦੀਪ ਜੀ, ਵੇਖ ਜਰਸੀ ਮੂੰਹ ਕਿੱਡਾ ਟੌਪ ਦਾ ਲੱਗਾ।
ਬਸ ਠੀਕ ਹੈ।
ਚਲੋ ਇਹ ਹੈ ਗਰਲੈਂਡੋ ਆ, ਪਰ ਸਾਨੂੰ ਨਹੀਂ ਪਤਾ
ਜਰਸੀ ਦਾ ਬੱਚੀ ਮਾਰ
ਬੱਛਾ
ਮਗਰ ਵੱਛਾ ਹੈ ਇਹ ਗਰਲੈਂਡੋ ਸੰਦੀਪ ਸਿੰਘ, ਪਰ ਆਪਾਂ ਕਹਿਣੀ ਨਹੀਂ ਕਿਉਂਕਿ ਤੈਨੂੰ ਪਤਾ ਵੀਰ ਫਿਰ
ਬੱਚਾ ਹੋਈ ਪਰ ਮੈਂ ਨਾ ਫੌਜੀ ਸਾਹਿਬ ਹੱਥ ਕਰਾਈ ਪਈ ਲੈਵਲ ਦਾ ਹੈ।
ਹੈਂ। ਮਤਲਬ ਰਾਤ ਦੀ ਸੂਈ ਵੈੜ ਕੋ ਉਹਨਾਂ ਹੀ ਚੋਈ ਸੰਦੀਪ ਸਿੰਘ, ਆਪਾਂ ਹੁਣੇ ਲਿਆਂਦੀ, ਮੈਂ ਕੈਮਰੇ ਚੈੱਕ ਕਰਾ ਦੂੰ ਵੀ ਕਦੋਂ ਆਈ ਆ। ਮੇਰੇ ਕੋ ਆਈ 2 ਵਜੇ ਆ, ਉੱਥੇ ਚੋਈ 2 ਕਿਲੋ ਚੋਆਈ, ਮੋਟਰ ਲੱਗੀ ਜੇ, ਤੇ ਦੁੱਧ ਇਹਦੇ ਕੋਲ 14-15 ਕਿਲੋ ਕਹਿੰਦੇ ਵੀ ਅੱਜ ਚੋ ਲਿਆ ਰਾਤ ਦੀ ਸੂਈ ਕੋ।
2 ਵਜੇ।
ਬਾਕੀ ਮੈਨੂੰ ਨਹੀਂ ਜੇ ਪਤਾ 20 ਦੇਣਾ 25 ਦੇਣਾ, ਆਪਣੀ ਸਮਝ ਲਾ ਵੀ 20 ਪਲੱਸ ਵਾਲੀ ਹੁੰਦੇ।
ਹਾਂਜੀ।
ਅਸੀਂ ਪਹਿਲੇ ਸੂਏ ਇਹਦੇ ਕੋਲ 22-23 ਕਿਲੋ ਚੋਇਆ ਪਹਿਲੇ ਸੂਏ, ਪਰ ਮੈਂ ਨਹੀਂ ਕਹਿੰਦਾ, ਆਪਣੀ ਤਸੱਲੀ ਇੱਥੇ ਆਏ ਕਰ ਲਿਓ।
22 ਤਰੀਕ ਨੂੰ ਜੋ ਹੈ ਜੀ। ਠੀਕ ਹੈ ਬਿਲਕੁਲ।
ਮਗਰ ਬੱਚਾ ਉਹ ਨਾੜੂ ਗਿੱਲਾ, ਅੱਜ ਹੀ ਸੂਈ ਅਜੇ ਪੂਰਾ ਨਹੀਂ ਚੁੱਕਿਆ ਗਾਂ ਨੇ।
ਬਸ ਬਸ ਬੱਚਾ ਆ ਗਿਆ ਮੈਂ। ਆ ਜੀ ਆ ਜੀ ਹਾਂਜੀ।
ਬਾਕੀ ਸੀਲ ਠੰਡੀ ਇਧਰ ਵੇਖੇ ਪੁੱਛਿਆ, ਇਹਨੂੰ ਕਹਿ ਦਿੰਦੇ ਚਾਟੀ ਵਰਗਾ ਲੇਵਾ, ਜਦੋਂ ਇਹੋ ਜਿਹਾ ਲੇਵਾ ਹੈ।
ਵਾਕੇ ਇਹ ਚਾਟੀ ਆ ਹੀ ਲੈ।
ਇਹ ਹੈ ਗਰਲੈਂਡੋ ਸੰਦੀਪ ਜੀ, ਪਰ ਆਪਾਂ ਕਹਿ ਦਈਏ ਵੀ ਬਹਿਸੀ ਵਸਾਈਆ ਨਹੀਂ ਕਰਨਾ, ਗਰਲੈਂਡੋ ਜਾਂਦੀ ਹੈ, ਤੈਨੂੰ ਪਤਾ ਸੰਦੀਪ ਸਿੰਘ ਮੁੱਲ ਉੜਦੀਆਂ ਵਾਲੇ ਕੋਈ 70 75 ਨਹੀਂ।
ਬਿਲਕੁਲ ਠੀਕ ਹੈ ਬਿਲਕੁਲ।
ਬਿਲਕੁਲ ਜਾਇਜ਼ ਨਿੱਕੀ ਜੀ ਗੱਲ, 60,000 ਮੁੱਲ ਆ, ਜੋ ਛੋੜ ਕਰਾਉਣੀ ਕਰਾ ਲਾ।
2000 ਬਸ।
3000 ਕਰਨਾ, 57,000।
ਚਲੋ 57,000 ਦੀ ਵੇਖ ਲਓ ਜੀ ਹੁਣ 57।
ਬਹਿ ਜਾ 2 ਮਿੰਟ ਸ਼ਾਹ, 2 ਮਿੰਟ ਲੱਗਣਾ ਬਸ, 2 ਮਿੰਟ ਬਹਿ ਜਾ, 2 ਮਿੰਟ ਬਹਿ ਜਾ।
ਚਲੋ ਸਾਹੀਵਾਲ ਕਿ ਜਰਸੀ? ਜਰਸੀ, ਜਰਸੀ ਦੋ ਦੰਦ ਸੂਈ ਆ।
ਇਹ ਜਰਸੀ ਪਿਓਰ ਸੰਦੀਪ ਸਿੰਘ, ਦੋ ਦੰਦ। ਹਾਂਜੀ, ਸੂਈ ਸੰਦੀਪ ਸਿੰਘ, ਬੱਚਾ ਮਗਰੇ ਤੇ ਉਹ ਬੱਚੇ ਨਾ ਪਿੱਛੇ ਬੰਨੇ, ਉਹ ਡਿੰਗਦੀਆਂ ਬੜੀਆਂ, ਫੇਰ ਇੱਕ ਬੱਚੇ ਡੰਗਰ ਜ਼ਿਆਦਾ, ਬੱਚੇ ਗਾੜੀ ਥੱਲੇ ਲੈਣ ਪੈਂਦੀਆਂ।
ਬੱਚਾ ਮਗਰਾ। ਠੀਕ ਆ। ਤੇ ਫੌਜੀ ਸਾਹਿਬ ਕਿੰਨਾ ਦੁੱਧ?
ਦੁੱਧ ਸੰਦੀਪ ਸਿੰਘ ਉਹ ਇਹ ਵੀ ਹੁਣੇ ਆਈ 2 ਵਜੇ ਨਾਲ ਹੀ, ਥੋੜੀ ਜਿਹੀ ਗਾਂ ਚੋ ਕੇ ਲਿਆਂਦੀ ਆ, ਉਹ ਤਾਜੀ ਗਾਂ ਸੀ। ਚਲੋ ਭਲ ਭੁਲ ਮਸਾ ਇਹ ਦੋ ਚੋਂ ਦਿਨਾਂ ਸੂਈ, ਦੁੱਧ 14 ਕਿਲੋ ਦੱਸਿਆ ਅਗਲਿਆ, ਵੱਛੀ ਦੁੱਧ 20 ਕਿਲੋ ਕਰ ਦੂ।
ਹੂੰ
ਇੱਧਰ ਵੇਖੀ, ਮੂੰਹ ਤਾਵੇ ਕਿ ਨਾ ਖਾਵੇ। ਇੱਧਰ ਵੇਖ ਆ ਕੇ, ਆ ਵੇਖ, ਦੋਂਦੀ ਆ ਨਾ, ਪਿਓਰ ਦੋਂਦੀ ਹੈ।
ਹੂੰ
ਕੱਦ ਵੇਖ ਲਾ ਵੱਛੀ ਦਾ ਤੇ ਪਿਓਰ ਜਰਸੀ ਸੰਦੀਪ ਸਿੰਘ, ਪੰਜਾਬ ਵਾਲੀ, ਕੋਈ ਹਿਮਾਚਲ ਮੂਚਲ ਵਾਲੀ ਨਹੀਂ।
ਬੱਲੇ ਬਸ ਠੀਕ ਹੈ।
ਵੇਖ ਕੱਦ ਵੱਛੀ ਦਾ ਤੇ ਲੇਵਾ ਵੇਖ ਲਾ ਵੱਛੀ ਸੰਦੀਪ ਸਿੰਘ ਕਿੱਦਾਂ ਦਾ ਲੱਗਾ।
ਹੂੰ ਹੂੰ
ਡਰਨ ਡਈਆਂ ਅਜੇ, ਕਿਉਂਕਿ ਅੱਜ ਹੀ ਆਈਆਂ, ਉਹਦਾ ਕਰਕੇ ਥੋੜਾ ਜਿਹਾ ਪੈਂਦਾ ਫਰਕ। ਅਜੇ ਇਹਨਾਂ ਨੂੰ ਕਿਹੜਾ ਹੱਥ ਹੁੱਥ ਲਾਇਆ ਹੁੰਦਾ ਕਿਸੇ ਨੇ। ਬਾਕੀ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ, ਠੀਕ ਹੈ।
ਹਾਂਜੀ
ਮੋਟਰ ਹੀ ਲੱਗੀ ਹੈ
ਹਾਂਜੀ।
ਸੰਦੀਪ ਸਿੰਘ। ਮੁੱਲ ਇਹਦਾ ਵੀ ਭਾਵੇਂ 70 75 65 ਜਿੰਨਾ ਮਰਜ਼ੀ ਕਰ ਲਈਏ, 60 ਦੀ ਦੇ ਦਈਏ,
ਇਹ ਵੀ 57 ਜਾਣ ਦੋ 55।
55 ਦੀ ਜਾਂਦੇ ਆ।
ਚਲੋ ਲਓ ਬਸ ਵੇਖ।
ਨਿੱਕੇ ਨਿੱਕੇ ਗੱਲ ਤੇ ਮਿੰਟੋ ਮਿੰਟੀ ਵੇਚਣੀਆਂ ਅੱਜ ਆਪਾਂ। ਇਹ ਵੀ ਅੱਜ ਹੀ ਸੂਈ ਸੰਦੀਪ ਸਿੰਘ, ਜੇਰ ਜੂਰ ਆਪਣੇ ਘਰੇ ਸੁੱਟੀ ਜੇ।
ਠੀਕ ਆ।
ਫੁੱਲ ਵਧੀਆ ਕ੍ਰੋਸ ਬਰੀਡ ਆ ਇਹ, ਰਾਠੀ ਲਾ ਲਓ, ਸਾਹੀਵਾਲ ਲਾ ਲਓ, ਇਹਨੂੰ ਜਿਹੜੀ ਮਰਜ਼ੀ ਲਾ ਲਓ, ਪਰ ਵਾਇੜ ਵੇਖ ਲੈ ਕੀ ਹੈ।
ਵਾਹ ਜੀ ਵੈੜ ਅੰਬ ਹੀ ਹੈਗੇ।
ਹਾਂ, ਜੇ ਹੁੰਦੀ ਸੂਣ ਵਾਲੀ ਨਾ ਤੇ ਮੰਨ ਲਓ ਇੱਥੇ ਮੰਜਾ ਡਹਿਣ ਡਿਆ ਸੀ, ਮਹੀਂ ਨਹੀਂ ਐਡੀ ਹੁੰਦੀ ਜਿੱਡੀ ਇਹ।
ਹਾਂਜੀ। ਅੱਛਾ ਜੀ, ਚੰਗੀ ਚੰਗੀ ਬੜੀ ਫੌਜੀ ਸਾਹਿਬ।
ਹਾਂ, ਪਲੀ ਬੜੀ, ਇਹ ਮਾਸਟਰ ਹੀ ਬੰਦਾ ਜਿਹਦੇ ਕੋਲ ਲਈ, ਸਾਂਭੀ ਬੜੀ ਉਹਨਾਂ।
ਹਾਂ ਅੱਛਾ।
ਦੂਜੇ ਸੂਏ ਸੀਲ ਬਹੁਤ ਸੰਦੀਪ ਸਿੰਘ, ਡਰਨ ਡਈ ਥੋੜੀ ਜੀ, ਸੀਲੀ ਵੱਲੋਂ ਨਹੀਂ ਕੋਈ ਕਹਰ
ਹਾਂ ਧਿਆਨ ਨਾਲ, ਧਿਆਨ ਨਾਲ, ਧਿਆਨ ਬੱਚੇ ਲੈ।
ਬੰਨ ਬੰਨ ਬੰਨ, ਡਰਦੀ ਆ,
ਚਲੋ ਕੋਈ ਨਹੀਂ।
ਡਰਦੀ ਜ਼ਿਆਦਾ, ਬਾਕੀ ਇਦਾਂ ਹੀ ਥੱਲੇ ਬਹਿ ਜਾਓ।
ਹਾਂ ਬਸ ਠੀਕ।
ਸੰਦੀਪ ਸਿੰਘ ਡਰਨ ਡਈ ਆ, ਹੋਰ ਬਹਿਣ ਬੂਣ ਵੱਲੋਂ ਨਹੀਂ ਆਵੇ।
ਨਹੀਂ ਹਾਂ
ਇੱਧਰ ਵੇਖ, ਉਹ ਨਹੀਂ ਗੱਲ, ਕਿਉਂਕਿ ਜਿਹੜੀ ਤਾਜ਼ਾ ਡੰਗਰ ਦੋ ਦੀ ਮੋਟਰ ਲੱਗੀ ਕਿ ਨਹੀਂ ਲੱਗੀ ਹੈ, ਇਹੋ ਜਿਹਾ ਚਵਾ ਹਾਰੀ ਸਾਰੀ ਨਹੀਂ ਹੁੰਦਾ।
ਹੂੰ ਬਿਲਕੁਲ।
ਸੰਦੀਪ ਸਿੰਘ ਇਹ ਵੀ ਉੜਦੀ ਵਾਲਾ ਭਾ 55,000 ਦੀ ਵੈੜ ਦੇ ਦਈਏ,
ਦੋ ਹੀ ਛੱਡ ਦੇ 53।
50 ਪੂਰੇ ਦੀ ਜਾਂਦੇ ਯਾਰ।
ਵਾਹ ਜੀ ਵਾਹ, ਵੇਖੋ ਰੇਟ ਵੇਖੋ।
ਅੱਜ ਰੇਟ ਹੁਣੇ ਹੁਣੇ ਉੱਡਣ ਵਾਲੇ ਹੀ।
ਇਹ ਗੱਬਣਾ।
ਇਹ ਸੂਈ ਸੰਦੀਪ ਸਿੰਘ ਦੋ, ਇਹ ਚਾਰ ਚਾਰ ਦੰਦ ਲੱਗੀ ਅਜੇ ਪਿਓਰ ਤੇ ਵੇਖ ਲਾ।
ਅੱਛਾ ਉਸਦਾ ਨਸਲ ਬੜੀ ਹੈ ਨਾ ਮੈਂ।
ਅੱਜ ਨਹੀਂ ਪੋਲੀਓ ਵਾਲੀਆਂ ਕਹਿ ਸਕਦਾ ਕੋਈ ਹੈ, ਅੱਜ ਹਾਥੀ ਸੰਧੂਰੇ ਕਿ ਨਹੀਂ।
ਹਾਂ ਹਾਥੀ ਹਾਥੀ ਬਹੁਤ ਨਸਲ ਬੈਠ ਤੇ ਮੱਛੀ ਆ।
ਇਹਦੇ ਮਗਰ ਵੱਛੀ ਸੰਦੀਪ ਸਿੰਘ, ਉਹ HF ਵੱਛੀ ਮਗਰ, ਵੱਛੀਆਂ ਜ਼ਿਆਦਾ ਜ਼ਿਆਦਾ ਵੱਛੀਆਂ, ਥੋੜੇ ਵੱਛੇ, ਦੋ ਕੁ ਵੱਛੀਆਂ ਵਾਲੀ ਲੰਘ ਬਸ।
ਹਾਂਜੀ ਇਹੋ ਤਿੰਨ ਬੱਚਿਆਂ। ਅੱਛਾ ਠੀਕ ਆ। ਨਹੀਂ ਬਹੁਤ ਨਸਲ ਬੈਠ ਤੇ।
ਸੰਦੀਪ ਸਿੰਘ ਵੇਖ, ਇਹੋ ਜੀ ਵੱਛੀ ਤੋਂ ਪਾਲੀਏ ਨਾ ਤੇ 60-70 ਹਜ਼ਾਰ ਰੁਪਇਆ ਖਰਚਾ ਹੀ ਆ ਜਾਂਦਾ, ਜਿੱਡੀ ਵੱਛੀ ਸਾਂਭੀ ਕਿਸੇ ਨੇ।
ਹੂੰ ਹਾਂਜੀ ਹਾਂਜੀ। ਆ ਜਾਓ ਜੀ, ਆ ਜਾਓ, ਆ ਜਾਓ।
ਲੈ ਪੁੱਤ, ਇਹ ਵੀ ਅੱਜ ਹੀ ਆਈ ਸਵੇਰੇ ਸੰਦੀਪ ਜੀ।
ਠੀਕ ਹੈ।
ਚੱਲ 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 ਰਾਜੇ ਚੱਲ। ਚੁਆਈ ਇਹਨੂੰ ਮੋਟਰ ਲੱਗੀ ਸੰਦੀਪ ਸਿੰਘ, ਤੈਨੂੰ ਪਤਾ ਵੀ ਇਹ ਚ ਕੋਈ ਸ਼ੱਕ ਤੇ ਹੋਣਾ ਨਹੀਂ।
ਹੂੰ।
ਦੁੱਧ ਇਹਦੇ ਕੋਲ 14 ਕਿਲੋ ਬੋਲਾ ਜੇ, 3 ਦਿਨਾਂ ਦੀ ਸੂਈ, ਸੀਲ ਠੰਡੀ, ਉਹ ਵੀ ਡਰਨ ਡਈਆਂ, ਕਹਿਣ ਦੀ ਨੀ ਲੋੜ ਵੀ ਇਹਨਾਂ ਠੰਡੀਆਂ ਨਾ ਹੋਣਗੀਆਂ।
ਬਿਲਕੁਲ।
ਓਏ ਹੋਏ, ਡੰਡੇ ਦਾ ਕਰਕੇ ਡਰੀ ਜਾਂਦੀਆਂ।
ਬਸ ਠੀਕ, ਚਲੋ।
ਆਹ ਜਿੱਦਾਂ ਮਰਜ਼ੀ ਬੈਠੇ ਰਹੋ, ਬਸ ਡਰਦੀਆਂ ਸਿਰਫ ਡੰਡੇ ਤੋਂ। ਸੰਦੀਪ ਸਿੰਘ, ਮੁੱਲ ਇਹਦਾ 75 ਤੇ 70 ਦੀ ਜੱਸ।
ਹਾਂਜੀ। ਚਲੋ ਠੀਕ ਹੈ।
ਦੋ ਛੱਡ ਦਾਂਗੇ, 68 ਦੀ ਦੇ।
68,000 ਦੇ। ਇਹ ਜੀ।
ਇਹ ਸੰਦੀਪ ਸਿੰਘ ਯਾਰ ਸ਼ਹਿਰ ਕੱਲ ਪਰਸੋਂ ਦੀ ਸੂਈ, ਇਹਦੇ ਮਗਰੇ ਵੱਛੀ। ਉਹਨੂੰ ਕਰੀ ਕੱਕਾ ਉੱਪਰ।
ਠੀਕ ਆ। ਇਧਰ ਤੋਰੋ।
ਤੇ ਦੁੱਧ ਇਹਦੇ ਕੋਲ ਹੋਣਾ ਹੀ ਉਹ 12 ਕਿਲੋ ਤੋਂ 10 ਲਾ ਲਾ। ਉਹ ਵੱਛੀ ਇਹਦੀ ਖਲੋਤੀ, ਵੱਛੀ ਬਹੁਤ ਪਿਆਰੀ ਮਗਰ।
ਬਸ ਠੀਕ, ਬਸ ਠੀਕ।
ਹਾਂ, ਬੱਚੇ ਸਾਰੀਆਂ ਮਗਰੀ ਬੜੇ ਟੌਪ ਦੇ, ਸੀਲ ਠੰਡੀਆਂ ਇਦਾਂ ਹੀ,
ਆ ਜਾਓ, ਆ ਜਾਓ,
ਜਿੱਦਾਂ ਮਰਜ਼ੀ ਬੈਠੇ ਰਹੋ। ਚੱਲ ਪੁੱਤ ਚੱਲ,
ਜਾਓ ਕਰੋ।
ਜਾਂਦੇ ਉਹਨੂੰ ਲੰਮੀ ਲੰਮੀ ਕਰਦੇ, ਲੰਮੀ ਕਰਦੇ ਕਰਦੇ। ਸੰਦੀਪ ਸਿੰਘ, ਵੱਛੀ ਇਹ 'ਚ ਵੀ ਕੋਈ ਸ਼ੱਕ ਨਹੀਂ, ਦੁੱਧ 15 ਕਿਲੋ ਦੇ ਪਹਿਲੇ ਸੂਏ ਦਿੱਤਾ।
ਹਾਂਜੀ ਹਾਂਜੀ।
ਇਹ ਘਰੋਂ ਲਈ ਬੰਦਿਆਂ ਕੋ, ਐਰਕਾ ਮਾਲ ਥੋੜਾ ਘਰੋਂ ਮਿਲਿਆ, ਐਵੇਂ ਮੈਂ ਝੂਠ ਮਾਰਾਂ, ਐਰਕਾ ਥੋੜਾ ਜਿਹਾ ਮਾਲ ਘਰੋਂ ਲਿਆ ਸੀ, ਵਪਾਰੀਆਂ ਕੋ ਥੋੜੇ ਡੰਗਰ ਲਏ, ਕੁਦਰਤੀ ਮਿਲ ਗਈਆਂ, ਉਦਾਂ ਮੈਨੂੰ ਮਿਲਦੀਆਂ ਵਪਾਰੀਆਂ ਕਿਉਂ ਹੁੰਦੀਆਂ, ਪਰ ਐਰਕਾ ਘਰੋਂ ਮਿਲ ਗਿਆ।
ਠੀਕ ਆ। ਚਲੋ। ਹਾਂਜੀ ਹਾਂਜੀ।
ਸੰਦੀਪ ਸਿੰਘ, ਮੁੱਲ ਵੱਛੀ ਦਾ ਇਹਦਾ ਹੈਗਾ ਜੀ ਉਹ 50 45, ਹੁਣ ਤੂੰ ਦੱਸ ਦੇ ਜਿੰਨੇ ਦੀ ਮਰਜ਼ੀ ਦੇ ਦੇ, ਜਿੰਨੇ ਜੀ ਕਰਦਾ ਵੇਚ ਦੇ ਯਾਰ।
42,000 ਜਾਣ ਦੀ।
ਠੀਕ ਹੋ ਗਿਆ।
ਚਲੋ ਇਹ ਜੀ।
ਇਹ ਵੀ ਰਾਤ ਦੀ ਸੂਈ, ਪਹਿਲਣ ਵੱਛੀ ਸੰਦੀਪ ਸਿੰਘ, ਕ੍ਰੋਸ ਬਰੀਡ ਆ, ਮਗਰ ਇਹਦੇ ਵੱਛੀ ਸਾਹੀਵਾਲ ਉਹ ਬੈਠੀ ਜੀ, ਰਾਤ ਦੀ ਸੂਈ ਵੈੜ ਇਹ ਵੀ।
ਹਾਂ, ਬੋਲੇ ਦੀ ਮੈਂ ਕਹਿੰਦਾ ਸਾਰੀਆਂ ਬੋਲੇ ਦੀਆਂ।
ਸਾਰੀਆਂ ਸੰਦੀਪ ਸਿੰਘ ਇਦਾਂ ਹੀ ਸੂਪੀਆਂ, ਕੋਈ ਆ ਕੇ ਸੂਪੀ ਆ, ਕੋਈ ਉੱਥੇ।
ਹਾਂ,
ਬਾਕੀ ਹਾਲ ਹੈ ਲੈਣੀ ਤੇ ਤੈਨੂੰ ਪਤਾ ਥੋੜੀ ਸੀਲ ਹੀ ਹੁੰਦੀ ਹੈ, ਗਰਮ ਗਾਂ ਨਹੀਂ ਵਾਰਾ ਖਾਂਦੀ।
ਬਸ ਬਸ।
ਇਹ ਵੱਛੀ ਦਾ ਕੱਦ, ਵਜੂਦ, ਰਾਜੀ, ਥਣ ਥਨੌੜ, ਚੁਆਈ ਇੱਕ ਨੰਬਰ, ਇਹ ਗੱਲੋਂ ਨਹੀਂ ਖੁੰਝੀ।
ਲਓ ਜੀ। ਠੀਕ ਹੈ।
ਮੁੱਲ ਸੰਦੀਪ ਸਿੰਘ ਇਹਦਾ ਵੀ 45,000 ਹੀ, ਬਾਕੀ ਤੂੰ ਜਿੰਨੇ ਦੀ ਵੇਚਣੀ ਵੇਚ ਦੇ, ਆਪਣਾ ਨਹੀਂ ਕੋਈ 45 42 ਦੀ ਚੱਲ ਯਾਰ ਜਾਣ ਦੇ ਯਾਰ, ਇੱਕੋ ਭਾਅ ਦੋਵਾਂ ਦਾ ਜਿਹੜੀ ਮਰਜ਼ੀ।
ਹਾਂਜੀ। ਕਿੰਨਾ ਜੀ? ਇਹ ਵੀ 42 ਦੀ ਜਾਨ ਆ। ਇਹ ਜੀ।
ਇਹ ਗੱਬੜ ਸੰਦੀਪ ਸਿੰਘ, ਹਾਂ ਜਰਸੀ ਪੂਰੀ ਪੰਜਾਬ ਵਾਲੀ, ਸੀਲ ਠੰਡੀ ਤੇ ਤੁਹਾਨੂੰ ਪਤਾ ਹੀ ਹੈ ਫਿਰ,
ਅੱਛਾ, ਗੱਬਣ ਜਰਸੀ। ਲਓ ਜੀ, ਜਰਸੀ ਵੈੜ ਪੂਰੀ। ਚਲੋ।
ਕਹਿਣ ਦੀ ਲੋੜ ਤੇ ਹੈ ਨਹੀਂ ਕੋਈ ਗੱਲ ਕਰਨ ਦੀ ਇਹਨਾਂ ਨੂੰ, ਤੁਹਾਨੂੰ ਬਸ ਸੀਲੀ ਵੱਲੋਂ ਨਹੀਂ।
ਨਹੀਂ, ਠੀਕ ਹੈ ਜੀ।
ਪਰੇ ਪੁੱਤ ਪਰੇ। ਸੰਦੀਪ ਸਿੰਘ ਹੈ ਬੜੀ ਸੁਥਰੀ, 10 ਕੁ ਦਿਨ ਕੱਚੀ ਜੇ, ਬਾਕੀ ਚੁਆਈ ਚੂਈ ਬੜੀ ਤੇ ਪੋਲੀ ਬੜੀ ਉਹਦੇ ਪੁੱਤ।
ਹਾਂਜੀ ਹਾਂ।
ਹਾਂ,
ਠੀਕ।
ਇੱਧਰ ਵੇਖੋ, ਉਹ ਨਹੀਂ ਹਿੱਲਣ ਹੁੱਲਣ ਵਾਲੀ ਗੱਲ। ਲੈ ਤੇਰੇ ਵੱਲੋਂ ਧਾਰ ਆਈ ਕਿ ਨਹੀਂ ਵੇ? ਗੱਬਣ ਵੀ ਆਇਆ ਉਹ ਮੋਟਰ ਵਰਗੇ ਲੈਣੀ ਸੀਲ ਆ ਤੇ ਵੇਰ ਕੇ ਘੱਲਦੇ, ਭਾਵੇਂ ਪਟਿਆਲੇ ਘੱਲਦੇ, ਭਾਵੇਂ ਜਲੰਧਰ ਘੱਲਦੇ, ਉਹਦੇ ਆਪਣੇ ਮੂੰਹ ਚੋਂ ਜਿੱਥੇ ਮਰਜ਼ੀ ਘੱਲ ਦਈਏ।
ਉਹੀ ਵੇਰ ਕੇ ਵੇਰ ਕਿਹੜਾ ਕੰਮ ਸੀ? ਹਾਂ, ਬਿਲਕੁਲ ਜੀ।
ਹੈਂ ਸੰਦੀਪ ਜੀ, ਇਹਦਾ ਵੀ ਉੱਡਦੀਆਂ ਵਾਲਾ ਹੀ ਭਾਅ, ਮੁੱਲ 40 ਤੇ 37,000, ਹੁਣ ਤੂੰ ਕਰਾ ਲਾ ਜੋ ਕਰਾਉਣਾ, ਜਾਣਦੇ ਯਾਰ।
ਹੂੰ। 35,000।
ਅੱਜ ਵੇਖਣਾ ਇਦਾਂ।
ਜਰਸੀ।
ਇਹ ਜਰਸੀ ਤੋਕੜ ਸੰਦੀਪ ਸਿੰਘ, ਮਤਲਬ ਮੈਂ ਤੋਕੜ ਲੈਂਦਾ ਨਹੀਂ, ਤੈਨੂੰ ਪਤਾ ਵੀ ਲਈ ਉਹ ਆ।
ਦੁੱਧ ਕਿੰਨਾ?
ਦੁੱਧ ਸੰਦੀਪ ਸਿੰਘ 10 ਆ, ਤੁਸੀਂ 8 ਲਾਓ।
8 ਲਾਈ ਆ।
ਹਾਂ, 10 ਕਿਲੋ ਦੁੱਧ ਹੈਗਾ, ਪਰ ਆਪਾਂ ਨਹੀਂ, ਮੈਂ ਕੁਛ ਨਹੀਂ ਕਹਿਣਾ ਇਹਦੇ ਬਾਰੇ, ਨਾ ਮੈਨੂੰ ਪਤਾ ਜੇ।
ਗੱਭਣ ਹੈ ਨਹੀਂ। ਚਲੋ ਠੀਕ ਹੈ।
ਇਹ ਸਿਰਫ ਇੱਕ ਗਾਈ ਲਈ ਤੇ ਲਾਗੇ ਬੁੱਢਾ ਸੀ, ਉਹਨੇ ਸਾਨੂੰ ਕਿਹਾ ਵੀ ਮੈਂ ਤੋਕੜ ਵੇਚਣੀ ਤੇ ਮੈਂ ਤੋਕੜ, ਮੈਂ ਕਿਹਾ ਮੈਂ ਨਹੀਂ ਲੈਣੀ, ਤਾਂ ਵੇਖ ਤੇ ਲਓ।
ਹੂੰ
ਤੇ ਅਸੀਂ ਜਦੋਂ ਵੇਖੀ ਤੇ ਤੋਕੜ ਆਈ ਨਹੀਂ, ਸੱਜਰ ਸੀ। ਤੇ ਮੈਂ ਇਹਨੂੰ ਕਿਤੇ ਕੋਈ ਸੱਜਰ ਬਣਾ ਹੀ ਨਾ ਦਵੇ, ਇਹ ਤੋਕੜਾਂ 'ਚ ਹੀ ਵੇਚਦੀ ਏ।
ਹੂੰ ਆ ਟੋਕੜਾ ਦੇ ਬਿਲਕੁਲ।
ਹੈਂ, ਜਦੋਂ ਮੈਂ ਵੇਖੀ ਤਾਂ ਚੱਡਾ ਵੇਖ ਅੱਜ ਸੱਜਰਾ ਜਿੰਨਾ ਤੇ ਲੇਵਾ ਅਜੇ।
ਹਾਂ
ਹਾਂ, 10 ਕਿਲੋ ਦੁੱਧ ਦੇ ਤੇ ਜਿੱਧਰ ਮਰਜ਼ੀ ਅਗਲੇ ਵੇਖ ਕੇ ਤੈਨੂੰ ਪਤਾ ਹੀ ਆ।
ਹਾਂਜੀ, ਫਿਰ ਉੜਦੀਆਂ ਵਾਲਾ ਹੀ।
ਹੈਂ, ਉੜਦੀਆਂ ਵਾਲਾ ਹੀ ਪੰਜੀ ਮੋਲੀ ਤੇ 20 ਦੀ ਜੈਸ ਨੂੰ ਗਾਂ ਵੇਖ ਲਾ, ਜੇ ਬਣ ਜੇ ਤੇ ਫਿਰ 60,000 ਦੀ ਉਹ।
ਹਾਂ, ਨਹੀਂ ਠੀਕ ਹੈ।
ਤੇ ਦੁੱਧ ਇਹ ਦੇ ਦੂਗੀ 13 14 ਕਿਲੋ। ਆਈ ਮਾੜੇ ਥਾਂ ਹੁਣ 10 ਕਿਲੋ ਵਾ ਤੇ ਅੱਖਾਂ ਦੀ ਗਰੰਟੀ ਤੇ ਚਵਾਈ ਇਹਦੀ ਵੀ।
ਬਸ ਨਹੀਂ, ਵੈੜ ਵੀ ਚੰਗੀ ਫਿਰ।
ਇੱਧਰ ਵੇਖ, ਚਵਾਈ ਨਹੀਂ ਕਹਿਣ ਦੀ ਲੋੜ ਵੀ ਚਵਾਈ ਮਾੜੀ ਹੋਵੇ ਲੈ, ਧੂੜ ਨਹੀਂ ਆਊ, ਕੋਈ ਛੱਟਾ ਨਹੀਂ ਆਊ।
ਬਸ ਠੀਕ ਹੈ, ਠੀਕ।
ਇਹੋ ਹੀ ਗਾਂ ਦੀ ਇੱਕ ਦੋ ਹੈਗੀਆਂ ਫਿਰ ਅੱਜ।
ਲਓ ਜੀ, ਵੇਖ ਲਓ ਗਾਵਾਂ ਬਾਈ ਕੋਲ ਵੇਖ ਲਓ, ਪਰ ਐਤਕੀ ਦਾ ਕੋਲੇ ਕੋਲੇ ਨਹੀਂ, ਇਹਦਾ ਸਿਰੇ ਹੀ ਕੱਢੇ ਪਏ ਐਤਕੀ ਤਾਂ।
ਹਾਂ, ਕੋਈ ਕਸਰ ਤਾਂ ਨਹੀਂ ਰਹਿ ਗਈ।
ਨਾ, ਐਤਕੀ ਕੋਈ ਕਸਰ ਨਹੀਂ।
ਦੁੱਧ ਵਾਲੀਆਂ ਗਾਵਾਂ, ਜਾਤ ਨਸਲ ਵਾਲੀਆਂ, ਕੋਈ ਜਿਹੜੀ ਮਰਜ਼ੀ ਲੈ ਜੇ, ਜਰਸੀ, ਸਾਹੀਵਾਲ, ਗਰਲੈਂਡੋ, ਐਚ ਐਫ, ਐਰ ਸ਼ਹਿਰ ਮਿਕਸ।
ਹਾਂ ਬਸ ਜਿਹੜੇ ਜਿਹੜੇ ਮਰਜ਼ੀ ਆ ਜਾਓ। ਬਸ ਠੀਕ ਆ, ਚਲੋ।
ਹਾਂ, ਬਾਕੀ ਸੰਦੀਪ ਸਿੰਘ ਹੁਣ ਨਾ ਗੱਲਾਂ ਬਾਤਾਂ ਬੜੀਆਂ ਇੰਨੀਆਂ, ਬਹੁਤ ਮਿਹਰਬਾਨੀ ਤੇਰੀ ਵੀ ਤੇ ਸੰਗਤ ਦੀ ਵੀ ਜਿਹੜੀ ਵਹਿੰਦੀ ਆ, ਤੇ ਮਾਲ ਵਿਕਦਾ ਜਾਵੇ ਤੇ ਚੰਗਾ, ਅਸੀਂ ਹੋਰ ਲਿਆਈਏ ਰੁਪਈਏ ਦੋ ਬਚ ਜਾਂਦੇ, ਤੈਨੂੰ ਪਤਾ ਘਾਟੇ ਵਾਧੇ ਪੂਰੇ ਕਰਨੇ, ਇਹਨਾਂ ਸਿਰੋਂ ਹੀ ਕਰਨੇ ਹੈ।
ਬਿਲਕੁਲ ਬਿਲਕੁਲ। ਨਾ ਨਾ ਨਾ, ਇੱਥੇ
ਥੋੜਾ ਖਿੱਚ ਕੇ ਕੰਮ ਰੱਖਾਂਗੇ ਤੇ ਆਪੇ ਪੂਰੇ ਹੋ ਜਾਣਗੇ। ਬਾਕੀ ਮੋਬਾਈਲ ਨੰਬਰ ਆਪਣਾ ਹੈਗਾ 98141 98121, 98141 98121 ਤੇ WhatsApp ਤੇ ਹੈਲੋ ਭੇਜੋਗੇ ਤੇ ਤੁਹਾਨੂੰ ਲੋਕੇਸ਼ਨ ਆ ਜਾਣੀ ਆ। ਦੂਸਰਾ ਨੰਬਰ ਹੈਗਾ 9814478121। ਦੋਵਾਂ ਤੇ Google Pay, WhatsApp ਸਭ ਕੁਝ ਚੱਲਦਾ। ਸਾਈ 5000 ਤੋਂ ਘੱਟ ਨਹੀਂ ਜੇ ਪਾਉਣੀ। ਜਿਹਨੇ ਆਉਣਾ ਪੇਮੈਂਟ ਨਗਦ ਲੈਣੀ ਜੇ, ਕਿਸੇ ਦੇ ਘਰ ਡੰਗਰ ਨਹੀਂ ਜੇ ਉੱਦਾਂ ਜਾਣਾ ਬਿਨਾਂ ਪੈਸਿਆਂ ਤੋਂ।
ਬਿਲਕੁਲ ਜੀ।
ਦੋ ਵਾਰੀ ਚਾਂਸ ਹੋਇਆ, ਹੁਣ ਨਹੀਂ ਜੇ ਹੋਣਾ ਐਰਕਾਂ ਤੇ। ਚਲੋ ਮਹਾਰਾਜ ਦੀ ਕਿਰਪਾ ਨਾਲ ਸਾਰੇ ਬੰਦੇ ਇੱਥੇ ਆ ਗਏ ਤੇ ਬੜਾ ਮਿਹਰਬਾਨੀ ਜਿਹੜੇ ਇੱਥੇ ਆ ਜਾਂਦਾ ਉਹ ਤੇ ਸਭ ਤੋਂ ਵਧੀਆ, ਕੋਈ ਆਪਣਾ ਅਗਲਾ ਤਸੱਲੀ ਕਰ ਗਿਆ।
ਹਾਂ, ਹਾਂਜੀ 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 ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਕੋਸ਼ਿਸ਼ ਕਰਿਆ ਕਰੋ ਵੀ ਜਦੋਂ ਤੁਸੀਂ ਪੈਸੇ ਲਾਉਣੇ ਆ ਤੇ ਲਾਗੇ ਆਓ, ਲਾਗੇ ਆ ਕੇ ਮਾਲ ਆਪਣੀ ਨਿਰਖ ਪਰਖ ਨਾਲ ਲਓ।
ਲਾ ਗਿਆ।
ਚਲੋ ਵੀਡੀਓ 'ਚ ਕੋਈ ਨਾ ਜ਼ੂਮ ਹੁੰਦਾ ਨਾ ਸ਼ੂਮ ਹੁੰਦਾ, ਪਰ ਵੀਡੀਓ ਦੇ ਵਿੱਚ ਤੇ ਅੱਖੀਂ ਵੇਖਣੀ ਥੋੜਾ ਬਹੁਤਾ 19 21 ਹੁੰਦੀ ਆ, ਕਿਉਂਕਿ ਵੀਡੀਓ ਤੇ ਵੀਡੀਓ ਹੀ ਆ ਨਾ।
ਹਾਂਜੀ, ਹੁੰਦੀ ਆ।
ਆਪਾਂ ਹੁਣ ਰਿਸ਼ਤਾ ਕਰਦੇ ਤੇ ਪਹਿਲਾਂ ਮਾੜੀ ਜਿਹੀ ਫੋਟੋ ਵੇਖੀ ਦੀ, ਮੁੜ ਕੇ ਵੇਖ ਵਿਖਾਵਾ ਹੁੰਦਾ।
ਬਿਲਕੁਲ ਜੀ। ਮਕਾਨ ਦਾ।
ਤੇ ਤੁਸੀਂ ਕੋਸ਼ਿਸ਼ ਕਰਿਆ ਪਰ ਆ ਜਾਓ, ਨਹੀਂ ਵੀ ਆਉਣਾ ਤੇ ਮਾਲ ਸੋਹਣਾ ਹੀ ਆ, ਜਿਹੜੀ ਮਰਜ਼ੀ ਲੋ, ਹੈ ਸਾਰੀਆਂ ਵਹਿੜਾਂ, ਬੁੱਢੜ ਕੋਈ ਹੈ ਨਹੀਂ।
ਚਲੋ,
ਬਾਕੀ ਇੰਨੀਆਂ ਬੇਨਤੀਆਂ, ਪਿੰਡ ਆਪਣਾ ਥਰੀਏਵਾਲ ਜੇ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ, ਜੈਂਤੀਪੁਰ ਵੀ ਲਾਗੇ ਆ, ਕੱਥੂ ਨੰਗਲ ਵੀ ਲਾਗੇ ਆ, ਬਟਾਲਾ ਵੀ ਲਾਗੇ ਆ ਤੇ ਮਜੀਠਾ ਵੀ ਲਾਗੇ ਆ। ਪਿੰਡ ਥਰੀਏਵਾਲ ਹੀ ਆ, ਹੈਪੀ ਫੌਜੀ ਜਿਹਨੂੰ ਮਰਜ਼ੀ ਪੁੱਛ ਲਿਓ, ਲੋਕੇਸ਼ਨ ਭੇਜ ਦਾਂਗੇ ਜਿੰਨੇ ਵੀ ਆਉਣਾ ਹੋਵੇ। ਬਾਕੀ ਇੰਨੀਆਂ ਗੱਲਾਂ ਜੇ ਜੀ, ਜੇ ਕੋਈ ਗਲਤੀ ਹੋ ਗਈ ਤੇ ਮਾਫੀ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਤਿ ਸ਼੍ਰੀ ਅਕਾਲ। ਖਾਲਸਾ ਵਾਹਿਗੁਰੂ।